ਸਤਿ ਸ਼੍ਰੀ ਅਕਾਲ। ਦਸਵੀਂ ਜਮਾਤ ਦੀ ਅਗਲੀ ਚਿੱਠੀ ਅਸੀਂ ਕਰ ਰਹੇ ਹਾਂ। ਇਹ ਚਿੱਠੀ ਹੈ ਕਿ ਜੇ ਤਾਂ ਤੁਸੀਂ ਪਿੰਡ 'ਚ ਰਹਿੰਦੇ ਹੋ ਤਾਂ sarpanch ਸਾਹਿਬ ਨੂੰ ਲਿਖੋਗੇ, ਜੇ ਤੁਸੀਂ ਸ਼ਹਿਰ ਨਗਰ 'ਚ ਰਹਿੰਦੇ ਹੋ ਤਾਂ ਤੁਸੀਂ nagarpalika ਨੂੰ ਇਹ ਚਿੱਠੀ ਲਿਖੋਗੇ ਕਿ ਤੁਹਾਡੀਆਂ ਗਲੀਆਂ ਨਾਲੀਆਂ ਜਿਹੜੀਆਂ ਉਹ ਬਹੁਤ ਇੱਕ ਤਾਂ ਟੁੱਟ ਭੱਜ ਗਈਆਂ ਤੇ ਇੱਕ ਉਹਨਾਂ 'ਚ ਗੰਦਗੀ ਬਹੁਤ ਫੈਲੀ ਹੋਈ ਹੈ, ਤੇ ਤੁਸੀਂ ਉਹਨਾਂ ਨੂੰ ਇਹ ਚਿੱਠੀ ਲਿਖਣੀ ਹੈ ਕਿ ਇਸ ਗੱਲ ਵੱਲ ਧਿਆਨ ਦੇਣ, ਗਲੀਆਂ ਨਾਲੀਆਂ ਦੀ ਮੁਰੰਮਤ ਕਰਾਈ ਜਾਏ, ਨਾਲੀਆਂ ਦੀ ਸਫਾਈ ਵੀ ਕਰਾਈ ਜਾਏ, ਤਾਂ ਕਿ ਜਿਹੜਾ ਸਾਰਾ ਗੰਦ ਫੈਲਿਆ ਹੋਇਆ ਉਹ ਸਾਫ਼ ਹੋ ਸਕੇ, ਤਾਂ ਕਿ ਉੱਥੇ ਕੋਈ ਬਿਮਾਰੀ ਨਾ ਫੈਲ ਸਕੇ। ਸੋ ਅਸੀਂ ਜੇ ਤਾਂ sarpanch ਨੂੰ ਲਿਖਣੀ ਹੈ ਫਿਰ ਤਾਂ ਅਸੀਂ ਇੱਥੇ sarpanch ਸਾਹਿਬ ਲਿਖ ਦਿਆਂਗੇ। ਜੇ ਅਸੀਂ ਸ਼ਹਿਰ 'ਚ ਰਹਿੰਦੇ ਹਾਂ ਜਾਂ ਨਗਰ 'ਚ ਰਹਿੰਦੇ ਹਾਂ, nagarpalika ਪ੍ਰਧਾਨ ਨੂੰ ਲਿਖਣੀ ਹੈ, ਫਿਰ ਅਸੀਂ ਜਿੱਥੇ ਐਡਰੈਸ ਲਿਖਣਾ ਹੈ ਇੱਥੇ ਪ੍ਰਧਾਨ ਸਾਹਿਬ ਤੇ nagarpalika ਥੱਲੇ ਸ਼ਹਿਰ ਦਾ ਨਾਮ ਉੱਦਾਂ ਲਿਖ ਦਿਆਂਗੇ। ਸੋ ਇਹ ਚਿੱਠੀ ਦਾ ਮੈਂ ਤੁਹਾਡੇ ਨਾਲ ਨਾਲ ਸ਼ੁਰੂਆਤ ਕਰਦੀ ਹਾਂ। ਇਹ ਕੀ ਹੈ? ਗਲੀਆਂ ਨਾਲੀਆਂ ਦੀ ਗਲੀਆਂ ਨਾਲੀਆਂ ਦੀ ਸਫਾਈ ਅਤੇ ਮੁਰੰਮਤ ਬਾਰੇ sarpanch ਜਾਂ nagarpalika ਪ੍ਰਧਾਨ ਨੂੰ ਪੱਤਰ। ਠੀਕ ਹੈ ਜੀ। ਸੋ ਇੱਥੇ ਅਸੀਂ ਲਿਖਾਂਗੇ ਪਹਿਲਾਂ ਕੋਣੇ ਤੇ ਪ੍ਰੀਖਿਆ ਭਵਨ, ਡਾਟ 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 ਪਾ ਕੇ ਲਿਖ ਦਿਆਂਗੇ ਸ਼ਹਿਰ, ਔਰ ਡਾਟ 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 ਪਾ ਕੇ ਲਿਖ ਦਿਆਂਗੇ ਮਿਤੀ। ਹੁਣ ਅਸੀਂ ਜੇ ਤਾਂ ਹਾਂ ਪਿੰਡ 'ਚ ਤਾਂ ਇੱਥੇ ਲਿਖਾਂਗੇ sarpanch ਸਾਹਿਬ, ਥੱਲੇ ਪਿੰਡ ਦਾ ਨਾਮ ਲਿਖ ਦਿਆਂਗੇ। ਜੇ ਅਸੀਂ ਨਗਰ ਜਾਂ ਸ਼ਹਿਰ 'ਚ ਹਾਂ ਤਾਂ ਇੱਥੇ ਲਿਖਾਂਗੇ ਪ੍ਰਧਾਨ ਸਾਹਿਬ nagarpalika, ਇੱਥੇ ਲਿਖ ਦਾਂਗੇ ਸ਼ਹਿਰ। ਸ਼ਹਿਰ ਦਾ ਮੈਂ ਨਾਂ ਨਹੀਂ ਲਿਖ ਰਹੀ, ਸ਼ਹਿਰ ਲਿਖ ਰਹੀ ਹਾਂ ਤੁਹਾਨੂੰ ਪਤਾ ਲੱਗਣ ਵਾਸਤੇ ਕਿ ਇੱਥੇ ਅਸੀਂ ਸ਼ਹਿਰ ਦਾ ਨਾਂ ਲਿਖਣਾ ਹੈ। ਇੱਥੇ ਅਸੀਂ ਲਿਖਾਂਗੇ ਵਿਸ਼ਾ ਗਲੀਆਂ ਨਾਲੀਆਂ ਦੀ ਸਫਾਈ ਅਤੇ ਮੁਰੰਮਤ ਬਾਰੇ। ਠੀਕ ਹੈ ਜੀ। ਇੱਥੇ ਆ ਗਿਆ ਸ਼੍ਰੀਮਾਨ ਜੀ, ਇੱਥੇ ਹੁਣ ਅਸੀਂ ਚਿੱਠੀ ਲਿਖਣੀ ਸ਼ੁਰੂ ਕਰਾਂਗੇ। ਦੇਖੋ, ਮੁਹੱਲੇ ਦੇ ਵਿੱਚ ਕਹਿੰਦੇ ਪਹਿਲਾਂ, ਹੁਣ ਅਸੀਂ ਨਗਰ 'ਚ ਰਹਿੰਦੇ ਹਾਂ, ਇਸ ਕਰਕੇ ਅਸੀਂ nagarpalika ਪ੍ਰਧਾਨ ਨੂੰ ਲਿਖ ਰਹੇ ਹਾਂ। ਸੋ ਪਹਿਲਾਂ ਅਸੀਂ ਕਵਾਂਗੇ ਅਸੀਂ ਫਲਾਣੇ ਫਲਾਣੇ ਮੁਹੱਲੇ ਦੇ ਜਾਂ ਗਲੀ ਨੰਬਰ ਐਨੀ ਜਾਂ ਮੁਹੱਲਾ ਫਲਾਣਾ, ਕੋਈ ਨਾ ਕੋਈ ਆਪਣਾ ਐਡਰੈਸ ਲਿਖਾਂਗੇ। ਸੋ ਅਸੀਂ ਮੰਨ ਲਓ, ਅਸੀਂ ਮੰਨ ਲੈਂਦੇ ਹਾਂ ਆਦਰਸ਼ ਨਗਰ ਦੇ ਵਿੱਚ ਅਸੀਂ ਰਹਿੰਦੇ ਹਾਂ, ਆਦਰਸ਼ ਨਗਰ ਪਟਿਆਲਾ ਲਿਖ ਦਿਆਂਗੇ। ਸੋ ਅਸੀਂ ਕਿ ਆਦਰਸ਼ ਨਗਰ ਪਟਿਆਲਾ ਦੇ ਨਿਵਾਸੀ ਹਾਂ ਜੀ। ਸਾਡੇ ਮੁਹੱਲੇ ਦੇ ਵਿੱਚ ਗਲੀ ਦੇ ਵਿੱਚ ਥਾਂ ਥਾਂ ਟੋਏ ਪਏ ਹੋਏ ਨੇ, ਨਾਲੀਆਂ ਜਿਹੜੀਆਂ ਨੇ ਉਹ ਗੰਦ ਨਾਲ ਭਰ ਕੇ ਬਾਹਰ ਉਹਨਾਂ ਦਾ ਗੰਦਾ ਪਾਣੀ ਨਿਕਲ ਰਿਹਾ। ਸੋ ਬਰਸਾਤ ਦੇ ਦਿਨ ਚੱਲ ਰਹੇ ਨੇ, ਸਾਰੇ ਪਾਸੇ ਗੰਦਗੀ ਗੰਦਗੀ ਫੈਲੀ ਹੋਈ ਹੈ। ਜਿੰਨੇ ਗਲੀਆਂ ਦੇ ਵਿੱਚ ਟੋਏ ਪਏ ਨੇ ਸਾਰੇ ਗੰਦੇ ਪਾਣੀ ਨਾਲ ਭਰ ਜਾਂਦੇ ਨੇ, ਕਿਉਂਕਿ ਨਾਲੀਆਂ ਵੀ ਓਵਰਫਲੋ ਹੋਈਆਂ ਪਈਆਂ ਨੇ, ਉੱਪਰੋਂ ਉਹਨਾਂ ਦਾ ਗੰਦਾ ਪਾਣੀ ਜਿਹੜਾ ਗਲੀਆਂ ਦੇ ਵਿੱਚ ਆ ਰਿਹਾ। ਸੋ ਸਾਰੇ ਜਿਹੜੇ ਟੋਏ ਟਿੱਬੇ ਨੇ ਉਤੋਂ ਪਾਣੀ ਨਾਲ ਭਰ ਜਾਂਦੇ ਨੇ, ਬਰਸਾਤ ਦਾ ਪਾਣੀ ਵਿੱਚੇ ਰਲ ਗਿਆ, ਵਿੱਚੇ ਗੰਦਾ ਪਾਣੀ ਰਲ ਗਿਆ, ਉਹ ਸਾਰੇ ਟੋਏ ਭਰ ਜਾਂਦੇ ਨੇ। ਜਦੋਂ ਕੋਈ ਸਕੂਟਰ, ਸਾਈਕਲ, ਰਿਕਸ਼ੇ ਵਾਲਾ ਉੱਥੋਂ ਨਿਕਲਦਾ, ਕੋਈ ਵੀ ਕਿਸੇ ਵੀ ਵਾਹਨ ਤੇ ਜਾਂਦਾ, ਕਿਸੇ ਵੀ ਵਾਹਨ ਤੇ ਜਾਂਦਾ, ਕਹਿੰਦੇ ਜਿੰਨਾ ਉੱਥੇ ਚਿੱਕੜ ਹੈ ਔਰ ਗੰਦ ਹੈ ਨਾ, ਉਹ ਕਈ ਵਾਰੀ ਗੰਦ ਦੇ ਵਿੱਚ ਉਹਦਾ ਸਾਈਕਲ, ਉਹਦਾ ਰਿਕਸ਼ਾ, ਉਹਦੇ ਟਾਇਰ ਫਸ ਹੀ ਜਾਂਦੇ ਨੇ। ਉਹਦੀ ਹਾਲਤ ਇੰਨੀ ਜ਼ਿਆਦਾ ਤਰਸਯੋਗ ਹੋ ਜਾਂਦੀ ਹੈ ਕਿ ਉਹਨੂੰ ਉਸੇ ਗੰਦੇ ਪਾਣੀ ਦੇ ਵਿੱਚ ਉਤਰ ਕੇ ਉਹ ਚੀਜ਼ ਨੂੰ, ਆਪਣੇ ਰਿਕਸ਼ੇ ਨੂੰ ਜਾਂ ਆਪਣੇ ਸਾਈਕਲ ਨੂੰ ਜਾਂ ਆਪਣੇ ਸਕੂਟਰ ਨੂੰ, ਮੋਟਰਸਾਈਕਲ ਨੂੰ ਖਿੱਚ ਖਿੱਚ ਕੇ ਉਸ ਚਿੱਕੜ ਚੋਂ ਬਾਹਰ ਕੱਢਣਾ ਪੈਂਦਾ। ਤੇ ਜੇ ਕੋਈ ਬਾਹਰ ਕਿਸੇ ਹੋਰ ਮੁਹੱਲੇ ਦਾ ਜਾਂ ਕਿਸੇ ਹੋਰ ਸ਼ਹਿਰ ਦਾ ਕੋਈ ਬੰਦਾ ਉੱਥੇ ਆ ਜਾਂਦਾ ਤਾਂ ਉਹਨੂੰ ਤਾਂ ਪਤਾ ਹੀ ਨਹੀਂ ਵੀ ਇੱਥੇ ਕਿੰਨਾ ਕੁ ਗੰਦ ਹੈ ਗਲੀਆਂ ਦੇ ਵਿੱਚ ਤੇ ਕਿੰਨੇ ਕੁ ਟੋਏ ਨੇ। ਸੋ ਉਹਨੂੰ, ਕਿਉਂਕਿ ਉੱਥੇ ਰਹਿਣ ਵਾਲਾ ਜਿਹੜਾ ਉਸ ਮੁਹੱਲੇ ਦਾ, ਉਹਨੂੰ ਤਾਂ ਟੋਇਆਂ ਦਾ ਅੰਦਾਜ਼ਾ ਹੁੰਦਾ, ਪਰ ਜਿਹੜਾ ਬਾਹਰੋਂ ਆਉਂਦਾ ਉਹਨੂੰ ਥੋੜ੍ਹੀ ਪਤਾ ਵੀ ਟੋਏ ਕਿੰਨੇ ਵੱਡੇ ਨੇ, ਕਿੰਨੇ ਡੂੰਘੇ ਨੇ, ਮੈਂ ਇੱਥੋਂ ਲੰਘ ਸਕਾਂਗਾ ਕਿ ਨਹੀਂ ਲੰਘ ਸਕਾਂਗਾ। ਸੋ ਉਹਨਾਂ ਦੀ ਹਾਲਤ ਵੀ ਬਹੁਤ ਜ਼ਿਆਦਾ ਨਾਜ਼ੁਕ ਹੋ ਜਾਂਦੀ ਹੈ, ਬਹੁਤ ਜ਼ਿਆਦਾ ਤਰਸਯੋਗ ਹੋ ਜਾਂਦੀ ਹੈ ਕਿ ਆਪ ਜੀ ਨੂੰ ਬੇਨਤੀ ਹੈ ਕਿ ਸਾਡੇ ਮੁਹੱਲੇ ਦੀਆਂ ਇਹਨਾਂ ਗਲੀਆਂ ਨਾਲੀਆਂ ਦੀ ਇੱਕ ਤਾਂ ਸਫਾਈ ਕਰਵਾਈ ਜਾਏ ਔਰ ਇੱਕ ਮੁਰੰਮਤ ਕਰਾਈ ਜਾਵੇ, ਕਿਉਂਕਿ ਇੰਨਾ ਪਾਣੀ ਗੰਦਾ ਫੈਲਿਆ ਹੋਇਆ, ਮੱਛਰ ਮੱਖੀਆਂ ਦੀ ਭਰਮਾਰ ਹੋਈ ਪਈ ਹੈ। ਇੰਝ ਲੱਗਦਾ ਕਿ ਕੁਝ ਦਿਨਾਂ ਤੱਕ ਕੋਈ ਨਾ ਕੋਈ ਵੱਡੀ ਬਿਮਾਰੀ ਇੱਥੇ ਫੈਲ ਸਕਦੀ ਹੈ। ਇਸ ਤੋਂ ਪਹਿਲਾਂ ਕਿ ਇਹੋ ਜਿਹੀ ਹਾਲਤ ਆਵੇ, ਇਹੋ ਜਿਹੀ ਹਾਲਤ ਬਣੇ, ਕੋਈ ਬਿਮਾਰੀ ਫੈਲੇ, ਤੁਸੀਂ ਆਪ ਜੀ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਾਡੇ ਨਗਰ, ਸਾਡੇ ਜਿਹੜੇ ਮੁਹੱਲਾ ਹੈ, ਇੱਥੋਂ ਦੀ ਗਲੀਆਂ ਦੀ ਮੁਰੰਮਤ ਵੀ ਕਰਵਾ ਦਿਓ ਔਰ ਨਾਲੀਆਂ ਦੀ ਸਫਾਈ ਵੀ ਕਰਵਾ ਦਿਓ। ਅਸੀਂ ਤੁਹਾਡੇ ਬਹੁਤ ਜ਼ਿਆਦਾ ਧੰਨਵਾਦੀ ਹੋਵਾਂਗੇ। ਆਪ ਜੀ ਦੇ ਸ਼ੁਭ ਚਿੰਤਕ, ਅੱਗੇ ਅਸੀਂ ਆਪਣਾ ਨਾਮ ਲਿਖਦੇ ਹਾਂ। ਹਾਂਜੀ, ਇਹ ਸਾਰਾ ਵੇਰਵਾ ਜਿਹੜਾ ਮੈਂ ਦੱਸਿਆ ਇੱਥੇ ਲਿਖ ਲੈਣਾ ਤੇ ਉਸ ਤੋਂ ਬਾਅਦ ਆਪ ਜੀ ਦੇ ਸ਼ੁਭ ਚਿੰਤਕ ਲਿਖ ਦਿਓ, ਆਪ ਜੀ ਦੇ ਵਿਸ਼ਵਾਸ ਪਾਤਰ ਲਿਖ ਦਿਓ। ਵਿਸ਼ਵਾਸ ਪਾਤਰ ਲਿਖ ਦੇਣੀ ਆ ਮੈਂ, ਵਿਸ਼ਵਾਸ ਪਾਤਰ। ਹੁਣ ਇੱਥੇ ਅਸੀਂ ਆਪਣਾ ਨਾਂ ਨਹੀਂ ਲਿਖਣਾ, ਇੱਥੇ ਅਸੀਂ ਕਿਹੜੇ ਮਹੱਲਾ ਦੱਸਿਆ ਸੀ ਤੁਹਾਨੂੰ ਮੈਂ, ਆਦਰਸ਼ ਨਾ, ਆਦਰਸ਼ ਮੁਹੱਲਾ ਆਦਰਸ਼ ਨਿਵਾਸੀ, ਮੁਹੱਲਾ ਆਦਰਸ਼ ਨਿਵਾਸੀ, ਕਿਉਂਕਿ ਸਾਰੇ ਮਹੱਲੇ ਵਾਲਿਆਂ ਵੱਲੋਂ ਹੀ ਇਹ ਚਿੱਠੀ ਜਿਹੜੀ ਹੈ ਗਈ ਹੋਈ ਹੈ। ਤੁਸੀਂ ਇਕੱਲੇ ਅਗਰ ਚਿੱਠੀ ਲਿਖੋਗੇ ਤਾਂ ਇਕੱਲਿਆਂ ਦੀ ਉੱਥੇ ਕੋਈ ਬੁੱਕਤ ਨਹੀਂ, ਨਾ ਕਿਸੇ ਨੇ ਤੁਹਾਡੀ ਕੋਈ ਗੱਲ ਸੁਣਨੀ ਹੈ। ਹਾਂ, ਜੇ ਅਸੀਂ ਕਾਫੀ ਸਾਰੇ ਲੋਕ ਇਕੱਠੇ ਹੋ ਕੇ ਚਿੱਠੀ ਲਿਖਾਂਗੇ ਕਿਸੇ ਡਿਪਾਰਟਮੈਂਟ ਨੂੰ, ਕਿਸੇ ਅਫਸਰ ਨੂੰ, ਕਿਸੇ ਮੰਤਰੀ ਨੂੰ, ਤਾਂ ਸਾਡੀ ਸੁਣਵਾਈ ਹੋ ਸਕਦੀ ਹੈ। ਸੋ ਅਸੀਂ ਲਾਸਟ ਦੇ ਵਿੱਚ ਆਪਣਾ ਨਾਂ ਨਹੀਂ ਲਿਖਣਾ, ਮੁਹੱਲਾ ਆਦਰਸ਼ ਨਿਵਾਸੀ ਪਟਿਆਲਾ, ਤਾਂ ਕਿ ਸਾਰੇ ਮਹੱਲੇ ਵਾਲੇ ਇਹ ਸ਼ਿਕਾਇਤ ਕਰ ਰਹੇ ਨੇ ਔਰ ਛੇਤੀ ਤੋਂ ਛੇਤੀ ਇਹਦੇ ਬਾਰੇ ਕੰਮ ਹੋ ਜਾਏ। ਇੱਥੇ ਅਸੀਂ ਲਿਖ ਦਿਆਂਗੇ ਮਿਤੀ। ਸੋ ਇਹ ਸੀ ਤੁਹਾਡੀ ਚਿੱਠੀ ਕਿ ਆਪਣੇ ਸ਼ਹਿਰ ਦੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜਾਂ ਜੇ ਪਿੰਡ 'ਚ ਰਹਿੰਦੇ ਹੋ ਤਾਂ ਪਿੰਡ ਦੇ sarpanch ਨੂੰ ਚਿੱਠੀ ਲਿਖਣੀ ਹੈ ਕਿ ਤੁਹਾਡੀਆਂ ਗਲੀਆਂ ਨਾਲੀਆਂ ਦੀ ਬੁਰੀ ਹਾਲਤ ਹੈ, ਗਲੀਆਂ ਟੁੱਟੀਆਂ ਨੇ, ਨਾਲੀਆਂ ਗੰਦ ਨਾਲ ਭਰੀਆਂ ਹੋਈਆਂ ਨੇ, ਸਾਰੇ ਪਾਸੇ ਟੋਏ ਟਿੱਬੇ ਪਏ ਨੇ, ਗੰਦੇ ਪਾਣੀ ਨਾਲ ਭਰੇ ਨੇ ਔਰ ਉਹਦੇ ਨਾਲ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ, ਤੁਸੀਂ ਸਾਰਾ ਵੇਰਵਾ ਦੇਣਾ ਤੇ ਜਿਹਦੇ ਨਾਲ ਉਹਨਾਂ ਨੂੰ ਇਹ ਬੇਨਤੀ ਕਰਨੀ ਹੈ ਕਿ ਹੁਣ ਬਰਸਾਤ ਦੇ ਦਿਨ ਸ਼ੁਰੂ ਹੋ ਗਏ ਨੇ ਤੇ ਇਹ ਕਿਰਪਾ ਕਰਕੇ ਕੰਮ ਕਰਵਾ ਦਿੱਤਾ ਜਾਏ, ਇਹਨਾਂ ਦੀ ਮੁਰੰਮਤ ਕਰਵਾਈ ਜਾਏ ਔਰ ਸਫਾਈ ਕਰਵਾਈ ਜਾਏ ਤਾਂ ਕਿ ਅਸੀਂ ਸਾਰੇ ਖੁਸ਼ਹਾਲ ਜ਼ਿੰਦਗੀ ਜੀ ਸਕੀਏ, ਨਾ ਕਿ ਕੋਈ ਬਿਮਾਰੀ ਦੇ ਵਿੱਚ ਮਰਨੇ ਸ਼ੁਰੂ ਹੋ ਜਾਈਏ। ਠੀਕ ਹੈ ਜੀ, ਚਿੱਠੀ ਸਮਝ ਲੱਗ ਗਈ ਹੋਏਗੀ ਤੇ ਕੋਈ ਵੀ ਅਗਰ ਸਵਾਲ ਹੋਏ, ਕੋਈ ਪ੍ਰਸ਼ਨ ਹੋਏ ਤਾਂ ਜ਼ਰੂਰ ਪੁੱਛ ਲੈਣਾ, ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਿੱਤਾ ਜਾਏਗਾ। ਸਤਿ ਸ਼੍ਰੀ ਅਕਾਲ।